ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਦਰਿਆ ਸਤਲੁਜ ਦੀ ਹੈ, 7 ਅਗਸਤ 2025, ਟਾਈਮ ਸ਼ਾਮ ਦੇ 5 ਵਜੇ ਦੀ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਟੋਏ ਪਏ ਹੋਏ ਹੈ, ਇਸ ਜਗ੍ਹਾ ਤੇ ਸਾਰਾ ਦਰਿਆ ਸਤਲੁਜ ਦਾ ਪਾਣੀ ਪਾਣੀ ਸੀ, ਕਿਉਂਕਿ ਬੀਤੀ ਰਾਤ 12 ਵਜੇ ਪਾਣੀ ਇੱਥੇ ਆਉਂਦਾ ਹੈ ਤੇ ਸਵੇਰ ਤੱਕ ਇੱਥੇ ਸਾਰਾ ਪਾਣੀ ਪਾਣੀ ਹੁੰਦਾ ਹੈ। ਪਰ ਹੁਣ ਦੀ ਜੋ ਮੈਂ ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਵਾਂ, ਦਰਿਆ ਸਤਲੁਜ ਦਾ ਪਾਣੀ ਹੁਣ ਉਤਰ ਚੁੱਕਿਆ ਹੈ। ਕਿੰਨੇ ਫੁੱਟ ਉਤਰ ਚੁੱਕਿਆ ਹੈ, ਤੁਸੀਂ ਅੰਦਾਜ਼ਾ ਆਈਡੀਆ ਲਗਾ ਸਕਦੇ ਹੋ। ਤਾਂ ਇਸ ਤੋਂ ਅੱਗੇ ਦਰਿਆ ਦੀ ਮੈਂ ਦਿਖਾਉਂਦਾ ਵਾਂ ਤਸਵੀਰ। ਜੇਕਰ ਇਹ ਦਰਿਆ ਦੀ ਗੱਲ ਕਰੀਏ ਤਾਂ ਕਿੱਥੋਂ ਲੰਘਦਾ, ਤਾਂ ਮਹਿਤਪੁਰ ਤੋਂ ਜਗਰਾਉਂ ਰੋਡ, ਨਜ਼ਦੀਕ ਰੂਹਨ ਰਾਜਦੀਪ ਟੋਲ ਪਲਾਜ਼ਾ, ਤਾਂ ਉੱਥੋਂ ਦੀ ਇਹ ਖਬਰ ਹੈ, ਇਹ ਵੀਡੀਓ ਹੈ ਜੋ ਤੁਸੀਂ ਦੇਖ ਰਹੇ ਹੋ। ਤਾਂ ਬਹੁਤ ਸਾਰੇ ਲੋਕ ਡਰੇ ਹੋਏ ਸੀ, ਸਹਿਮੇ ਹੋਏ ਸੀ, ਤਾਂ ਅਜੇ ਤੱਕ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਦਰਿਆ ਦਾ ਪਾਣੀ ਹੁਣ ਕਾਫੀ ਜ਼ਿਆਦਾ ਉਤਰ ਚੁੱਕਿਆ ਹੈ। ਦੂਜੀ ਗੱਲ, ਜੋ ਲੋਕ ਘਬਰਾਉਂਦੇ ਆ, ਕਿਉਂਕਿ ਇਸ ਤੋਂ ਅੱਗੇ ਸਾਰਾ ਏਰੀਆ ਨੀਵਾਂ ਹੈ। ਚਾਹੇ ਲੋਹੀਆਂ ਦੀ ਗੱਲ ਕਰ ਲਈਏ, ਅੱਗੇ ਪਿੰਡ ਬਹੁਤ ਸਾਰੇ, ਮੰਡਾਲਾਂ ਦੇ, ਛੰਨਾ, ਧੱਕਾ ਬਸਤੀ, ਹੋਰ ਬਹੁਤ ਸਾਰੇ ਪਿੰਡ ਹੈ ਜਿੱਥੇ ਤੇ ਕਾਫੀ ਵਾਰ ਬੰਨ੍ਹ ਟੁੱਟਿਆ ਹੈ ਤੇ ਉੱਥੋਂ ਦੇ ਲੋਕ ਕਾਫੀ ਜ਼ਿਆਦਾ ਘਬਰਾਏ ਹੋਏ, ਸਹਿਮੇ ਹੋਏ ਸੀ। ਤਾਂ ਹੁਣ ਤੁਸੀਂ ਤਸਵੀਰ, ਅਗਲੀ ਤਸਵੀਰ ਮੈਂ ਦਿਖਾਉਣਾ। ਇਸ ਤੋਂ ਅੱਗੇ ਤੁਸੀਂ ਦੇਖੋ, ਸਾਹਮਣੇ ਇੱਕ ਟੋਇਆ ਹੈ। ਜਦੋਂ ਪਾਣੀ ਇਹ ਆਇਆ ਸੀ ਤਾਂ ਇਹ ਸਾਰਾ ਟੋਇਆ ਪਾਣੀ ਦੇ ਨਾਲ ਭਰ ਚੁੱਕਿਆ ਸੀ। ਤੇ ਤਕਰੀਬਨ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਆ ਚੁੱਕਿਆ ਸੀ। ਹੁਣ ਤੁਸੀਂ ਦੇਖ ਲਓ ਕਿ ਇਸ ਜਗ੍ਹਾ ਦੇ ਉੱਪਰੋਂ ਪਾਣੀ ਪਿੱਛੇ ਮੁੜ ਕੇ ਗਿਆ। ਤਾਂ ਹੁਣ ਦਰਿਆ ਸਤਲੁਜ ਹੈ ਜੋ ਦਰਿਆ ਦੇ ਵਿੱਚ ਥੋੜ੍ਹਾ ਪਾਣੀ ਬਾਹਰ ਜੋ ਨਿਕਲਿਆ ਸੀ, ਬਿਲਕੁਲ ਅੰਦਰ ਚ ਆ ਰਿਹਾ ਔਰ ਥੋੜ੍ਹਾ ਪਾਣੀ ਹੈ। ਅੰਦਰ ਜੋ ਟਿੱਬੀਆਂ ਵਗੈਰਾ ਸੀ, ਸਾਰਾ ਪਾਣੀ ਨਾਲ ਢੱਕੀਆਂ ਗਈਆਂ ਸੀ, ਉਹ ਫਿਰ ਨੰਗੀਆਂ ਹੋ ਚੁੱਕੀਆਂ, ਦੇਖ ਸਕਦੇ ਹੋ। ਇਹ ਸਾਹਮਣੇ ਜੋ ਪੱਥਰ ਪਏ ਆ, ਇਹ ਪੱਥਰਾਂ ਦੇ ਉੱਪਰ ਜਦੋਂ ਪਾਣੀ ਪੂਰਾ ਪੱਥਰ ਡੁੱਬ ਜਾਂਦੇ ਆ, ਤਾਂ ਜਿਹੜੀਆਂ ਮੈਂ ਤੁਹਾਨੂੰ ਥਾਵਾਂ ਦਿਖਾਈਆਂ, ਇਸ ਤੋਂ ਵੀ ਅੱਗੇ ਪਾਣੀ ਚਲਾ ਜਾਂਦਾ ਹੈ, ਯਾਨੀ ਕਿ ਪੂਰਾ ਉਫਾਨ ਤੇ ਦਰਿਆ ਹੁੰਦਾ ਹੈ। ਤਾਂ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਘਟ ਚੁੱਕਿਆ ਹੈ, ਘਬਰਾਉਣ ਦੀ ਲੋੜ ਨਹੀਂ। ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਅਜੇ ਤੱਕ ਕੋਈ ਵੀ ਇਹੋ ਜਿਹੀ ਅਪਡੇਟ ਨਹੀਂ ਹੈ ਕਿ ਦਰਿਆ 'ਚ ਪਾਣੀ ਛੱਡਿਆ ਗਿਆ ਹੋਵੇ। ਪਾਣੀ ਛੱਡਿਆ ਕਿੰਨਾ ਗਿਆ ਸੀ, ਤਾਂ ਉਸ ਦੀ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ ਤਕਰੀਬਨ 65,000 ਕਿਊਸਿਕ ਪਾਣੀ ਛੱਡਿਆ ਗਿਆ ਸੀ। ਜੋ ਪਿਛਲੀ ਵਾਰ ਪਾਣੀ, ਇਹ ਤੋਂ ਪਿਛਲੀ ਵਾਰ ਵੀ ਆਇਆ ਸੀਗਾ, ਤਾਂ ਉਹ 60,000 ਸੀ, ਇਹ ਉਦੋਂ 5-10 ਹਜ਼ਾਰ ਪਾਣੀ ਵੱਧ ਸੀ, ਪਰ ਇੱਕ ਵਾਰ ਪਾਣੀ ਘਟ ਚੁੱਕਿਆ ਹੈ। ਭਾਖੜਾ ਦਾ ਲੈਵਲ ਵੀ ਹੈ ਜੋ 1633 ਹੈ, 1680 ਤੋਂ ਬਾਅਦ ਪਾਣੀ ਛੱਡਿਆ ਜਾਂਦਾ ਹੈ। ਤਾਂ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਇਸ 'ਚ ਕੋਈ ਦੋ ਰਾਵਾਂ ਨਹੀਂ ਕਿ ਪਾਣੀ ਦੁਬਾਰਾ ਵੀ ਆ ਸਕਦਾ ਹੈ। ਪਰ ਇਸ ਟਾਈਮ ਦੀ ਜੋ ਸ਼ਾਮ ਦੇ 5 ਵੱਜ ਕੇ ਹੁਣ ਤਕਰੀਬਨ 7 ਮਿੰਟ ਦੀ, ਹੁਣ 7 ਮਿੰਟ ਹੋ ਚੁੱਕੇ ਵੀਡੀਓ ਨੂੰ, ਤਾਂ ਇਹ ਹੁਣ 7 ਅਗਸਤ 2025 ਦੀ ਤੁਸੀਂ ਵੀਡੀਓ ਦੇਖ ਰਹੇ ਹੋ। ਤਾਂ ਇਹ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਆਮ ਲੋਕ ਜਿਹੜੇ ਡਰ ਦੇ ਨਾਲ ਸਹਿਮੇ ਹੋਏ ਆ, ਕਈਆਂ ਨੇ ਆਪਣੇ ਜੋ ਸਮਾਨ ਹੈ, ਦਾਣਾ ਫੱਕਾ ਹੈ, ਜੋ ਵੀ ਉਹ ਛੱਤਾਂ ਤੇ ਰੱਖ ਲਿਆ ਹੈ, ਤਾਂ ਉਹਨਾਂ ਦੀ ਘਬਰਾਹਟ ਦੂਰ ਹੋ ਜੇ, ਮਨ ਚੋਂ ਡਰ ਨਿਕਲ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਦਰਿਆ ਸਤਲੁਜ ਦੀ ਹੈ, 7 ਅਗਸਤ 2025, ਟਾਈਮ ਸ਼ਾਮ ਦੇ 5 ਵਜੇ ਦੀ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਟੋਏ ਪਏ ਹੋਏ ਹੈ, ਇਸ ਜਗ੍ਹਾ ਤੇ ਸਾਰਾ ਦਰਿਆ ਸਤਲੁਜ ਦਾ ਪਾਣੀ ਪਾਣੀ ਸੀ, ਕਿਉਂਕਿ ਬੀਤੀ ਰਾਤ 12 ਵਜੇ ਪਾਣੀ ਇੱਥੇ ਆਉਂਦਾ ਹੈ ਤੇ ਸਵੇਰ ਤੱਕ ਇੱਥੇ ਸਾਰਾ ਪਾਣੀ ਪਾਣੀ ਹੁੰਦਾ ਹੈ। ਪਰ ਹੁਣ ਦੀ ਜੋ ਮੈਂ ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਵਾਂ, ਦਰਿਆ ਸਤਲੁਜ ਦਾ ਪਾਣੀ ਹੁਣ ਉਤਰ ਚੁੱਕਿਆ ਹੈ। ਕਿੰਨੇ ਫੁੱਟ ਉਤਰ ਚੁੱਕਿਆ ਹੈ, ਤੁਸੀਂ ਅੰਦਾਜ਼ਾ ਆਈਡੀਆ ਲਗਾ ਸਕਦੇ ਹੋ। ਤਾਂ ਇਸ ਤੋਂ ਅੱਗੇ ਦਰਿਆ ਦੀ ਮੈਂ ਦਿਖਾਉਂਦਾ ਵਾਂ ਤਸਵੀਰ। ਜੇਕਰ ਇਹ ਦਰਿਆ ਦੀ ਗੱਲ ਕਰੀਏ ਤਾਂ ਕਿੱਥੋਂ ਲੰਘਦਾ, ਤਾਂ ਮਹਿਤਪੁਰ ਤੋਂ ਜਗਰਾਉਂ ਰੋਡ, ਨਜ਼ਦੀਕ ਰੂਹਨ ਰਾਜਦੀਪ ਟੋਲ ਪਲਾਜ਼ਾ, ਤਾਂ ਉੱਥੋਂ ਦੀ ਇਹ ਖਬਰ ਹੈ, ਇਹ ਵੀਡੀਓ ਹੈ ਜੋ ਤੁਸੀਂ ਦੇਖ ਰਹੇ ਹੋ। ਤਾਂ ਬਹੁਤ ਸਾਰੇ ਲੋਕ ਡਰੇ ਹੋਏ ਸੀ, ਸਹਿਮੇ ਹੋਏ ਸੀ, ਤਾਂ ਅਜੇ ਤੱਕ ਡਰਨ ਦੀ, ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਦਰਿਆ ਦਾ ਪਾਣੀ ਹੁਣ ਕਾਫੀ ਜ਼ਿਆਦਾ ਉਤਰ ਚੁੱਕਿਆ ਹੈ। ਦੂਜੀ ਗੱਲ, ਜੋ ਲੋਕ ਘਬਰਾਉਂਦੇ ਆ, ਕਿਉਂਕਿ ਇਸ ਤੋਂ ਅੱਗੇ ਸਾਰਾ ਏਰੀਆ ਨੀਵਾਂ ਹੈ। ਚਾਹੇ ਲੋਹੀਆਂ ਦੀ ਗੱਲ ਕਰ ਲਈਏ, ਅੱਗੇ ਪਿੰਡ ਬਹੁਤ ਸਾਰੇ, ਮੰਡਾਲਾਂ ਦੇ, ਛੰਨਾ, ਧੱਕਾ ਬਸਤੀ, ਹੋਰ ਬਹੁਤ ਸਾਰੇ ਪਿੰਡ ਹੈ ਜਿੱਥੇ ਤੇ ਕਾਫੀ ਵਾਰ ਬੰਨ੍ਹ ਟੁੱਟਿਆ ਹੈ ਤੇ ਉੱਥੋਂ ਦੇ ਲੋਕ ਕਾਫੀ ਜ਼ਿਆਦਾ ਘਬਰਾਏ ਹੋਏ, ਸਹਿਮੇ ਹੋਏ ਸੀ। ਤਾਂ ਹੁਣ ਤੁਸੀਂ ਤਸਵੀਰ, ਅਗਲੀ ਤਸਵੀਰ ਮੈਂ ਦਿਖਾਉਣਾ। ਇਸ ਤੋਂ ਅੱਗੇ ਤੁਸੀਂ ਦੇਖੋ, ਸਾਹਮਣੇ ਇੱਕ ਟੋਇਆ ਹੈ। ਜਦੋਂ ਪਾਣੀ ਇਹ ਆਇਆ ਸੀ ਤਾਂ ਇਹ ਸਾਰਾ ਟੋਇਆ ਪਾਣੀ ਦੇ ਨਾਲ ਭਰ ਚੁੱਕਿਆ ਸੀ ਤੇ ਤਕਰੀਬਨ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਆ ਚੁੱਕਿਆ ਸੀ। ਹੁਣ ਤੁਸੀਂ ਦੇਖ ਲਓ ਕਿ ਇਸ ਜਗ੍ਹਾ ਦੇ ਉੱਪਰੋਂ ਪਾਣੀ ਪਿੱਛੇ ਮੁੜ ਕੇ ਗਿਆ। ਤਾਂ ਹੁਣ ਦਰਿਆ ਸਤਲੁਜ ਹੈ ਜੋ ਦਰਿਆ ਦੇ ਵਿੱਚ ਥੋੜ੍ਹਾ ਪਾਣੀ ਬਾਹਰ ਜੋ ਨਿਕਲਿਆ ਸੀ, ਬਿਲਕੁਲ ਅੰਦਰ ਚ ਆ ਰਿਹਾ ਔਰ ਥੋੜ੍ਹਾ ਪਾਣੀ ਹੈ। ਅੰਦਰ ਜੋ ਟਿੱਬੀਆਂ ਵਗੈਰਾ ਸੀ, ਸਾਰਾ ਪਾਣੀ ਨਾਲ ਢੱਕੀਆਂ ਗਈਆਂ ਸੀ, ਉਹ ਫਿਰ ਨੰਗੀਆਂ ਹੋ ਚੁੱਕੀਆਂ, ਦੇਖ ਸਕਦੇ ਹੋ। ਇਹ ਸਾਹਮਣੇ ਜੋ ਪੱਥਰ ਪਏ ਆ, ਇਹ ਪੱਥਰਾਂ ਦੇ ਉੱਪਰ ਜਦੋਂ ਪਾਣੀ ਪੂਰਾ ਪੱਥਰ ਡੁੱਬ ਜਾਂਦੇ ਆ, ਤਾਂ ਜਿਹੜੀਆਂ ਮੈਂ ਤੁਹਾਨੂੰ ਥਾਵਾਂ ਦਿਖਾਈਆਂ, ਇਸ ਤੋਂ ਵੀ ਅੱਗੇ ਪਾਣੀ ਚਲਾ ਜਾਂਦਾ ਹੈ, ਯਾਨੀ ਕਿ ਪੂਰਾ ਉਫਾਨ ਤੇ ਦਰਿਆ ਹੁੰਦਾ ਹੈ। ਤਾਂ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਘਟ ਚੁੱਕਿਆ ਹੈ, ਘਬਰਾਉਣ ਦੀ ਲੋੜ ਨਹੀਂ। ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ, ਅਜੇ ਤੱਕ ਕੋਈ ਵੀ ਇਹੋ ਜਿਹੀ ਅਪਡੇਟ ਨਹੀਂ ਹੈ ਕਿ ਦਰਿਆ 'ਚ ਪਾਣੀ ਛੱਡਿਆ ਗਿਆ ਹੋਵੇ। ਪਾਣੀ ਛੱਡਿਆ ਕਿੰਨਾ ਗਿਆ ਸੀ, ਤਾਂ ਉਸ ਦੀ ਤੁਹਾਨੂੰ ਜਾਣਕਾਰੀ ਦੇ ਦੇਵਾਂ ਕਿ ਤਕਰੀਬਨ 65,000 ਕਿਊਸਿਕ ਪਾਣੀ ਛੱਡਿਆ ਗਿਆ ਸੀ। ਜੋ ਪਿਛਲੀ ਵਾਰ ਪਾਣੀ, ਇਹ ਤੋਂ ਪਿਛਲੀ ਵਾਰ ਵੀ ਆਇਆ ਸੀਗਾ, ਤਾਂ ਉਹ 60,000 ਸੀ, ਇਹ ਉਦੋਂ 5-10 ਹਜ਼ਾਰ ਪਾਣੀ ਵੱਧ ਸੀ। ਪਰ ਇੱਕ ਵਾਰ ਪਾਣੀ ਘਟ ਚੁੱਕਿਆ ਹੈ। ਭਾਖੜਾ ਦਾ ਲੈਵਲ ਵੀ ਹੈ ਜੋ 1633 ਹੈ, 1680 ਤੋਂ ਬਾਅਦ ਪਾਣੀ ਛੱਡਿਆ ਜਾਂਦਾ ਹੈ। ਤਾਂ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਇਸ 'ਚ ਕੋਈ ਦੋ ਰਾਵਾਂ ਨਹੀਂ ਕਿ ਪਾਣੀ ਦੁਬਾਰਾ ਵੀ ਆ ਸਕਦਾ ਹੈ। ਪਰ ਇਸ ਟਾਈਮ ਦੀ ਜੋ ਸ਼ਾਮ ਦੇ 5 ਵੱਜ ਕੇ ਹੁਣ ਤਕਰੀਬਨ 7 ਮਿੰਟ ਦੀ, ਹੁਣ 7 ਮਿੰਟ ਹੋ ਚੁੱਕੇ ਵੀਡੀਓ ਨੂੰ, ਤਾਂ ਇਹ ਹੁਣ 7 ਅਗਸਤ 2025 ਦੇ ਤੁਸੀਂ ਵੀਡੀਓ ਦੇਖ ਰਹੇ ਹੋ। ਤਾਂ ਇਹ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਮ ਲੋਕ ਜਿਹੜੇ ਡਰ ਦੇ ਨਾਲ ਸਹਿਮੇ ਹੋਏ ਆ, ਕਈਆਂ ਨੇ ਆਪਣੇ ਜੋ ਸਮਾਨ ਹੈ, ਦਾਣਾ ਫੱਕਾ ਹੈ, ਜੋ ਵੀ ਉਹ ਛੱਤਾਂ ਤੇ ਰੱਖ ਲਿਆ ਹੈ, ਤਾਂ ਉਹਨਾਂ ਦੀ ਘਬਰਾਹਟ ਦੂਰ ਹੋ ਜੇ, ਮਨ ਚੋਂ ਡਰ ਨਿਕਲ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।